ਇੱਕ ਪਿੰਡ ਦੇ ਵਿੱਚ ਬੋਲੀ ਬੜੀ ਲੱਗ ਗਈ ਹੈ, ਦੋ ਕਰੋੜ ਤੱਕ ਪਹੁੰਚੇ ਪਿਆ ਕੰਮ। ਇਹ ਕਿਹੜੇ ਪਿੰਡ ਵਾਲਿਆਂ ਨੇ ਸ਼ੁਰੂਆਤ ਕਰਤੀ ਇੱਦਾਂ ਦੀ? ਆਪਾਂ ਤੇ ਦੂਜਾ ਦੇਖ ਰਹੇ ਸੀ ਕਿ ਭਾਈ ਸਰਬਸੰਮਤੀ ਵਾਲਾ ਕੰਮ ਵਧੀਆ ਉਹ ਹੋਈ ਜਾਵੇ, ਪਰ ਨਾਲ ਨਾਲ ਇੱਧਰ ਕਰੋੜਾਂ ਵਾਲੇ ਪਾਸੇ ਵੀ ਪਹੁੰਚ ਗਿਆ ਜੀ ਕੰਮ।
ਕੋ ਕਰੋੜਾਂ ਵਾਲੇ ਤੇ ਹੁਣ ਜਿੱਦਾਂ ਕਹਿ ਲਈਏ ਕਿ ਸਰ ਦੌਲਤ ਦੀ ਨੁਮਾਇਸ਼ ਹੀ ਆ।
ਹੂੰ
ਕਰੋੜਾਂ 'ਚ ਜੇ ਜਾਂਦੇ ਆ ਬੰਦੇ ਤਾਂ ਉਹਨਾਂ ਦੇ ਕੋਲ ਹੈਗੇ ਆ,
ਜੀ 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 ਬਿਲਕੁਲ।
ਹੈਗੇ ਆ। ਹੁਣ ਇਹ ਜਿਹੜਾ ਹਰਦੋਵਾਲ ਦਾ ਮਾਮਲਾ ਹੈ, ਜਿਹੜਾ ਕੱਲ੍ਹ ਦਾ ਬੜਾ ਹਾਈਲਾਈਟ ਹੋਇਆ, ਮਾਝੇ ਦੇ ਵਿੱਚ ਪਿੰਡ ਆ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸਰ, ਉਹਦੇ ਪਿੰਡ ਦੀ ਜ਼ਮੀਨ ਵੀ ਤੇ ਵੇਖੋ ਨਾ, ਤਿੰਨ ਸੌ ਕਿੱਲਾ ਹੈ ਪੰਚਾਇਤੀ ਜ਼ਮੀਨ, ਤਿੰਨ ਸੌ ਕਿੱਲਾ ਹੈ ਕਿ ਹੁਣ ਇਸ ਪਿੰਡ ਦੇ ਵਿੱਚ ਬੋਲੀ ਜਿਹੜੀ ਹੈ ਉਹ ਸਰਪੰਚੀ ਦੀ ਚਲੇਗੀ ਦੋ ਕਰੋੜ ਤੱਕ।
ਹੂੰ ਜੀ ਜੀ ਹੂੰ ਜੀ ਜੀ ਦੋ ਕਰੋੜ ਬਿਲਕੁਲ।
ਉਹ ਜਿਹੜਾ ਆਤਮਾ ਜੀ ਆ, ਉਹ ਉਹਨਾਂ ਦੇ ਕੱਲ ਕਈ ਚੈਨਲਾਂ ਤੇ ਚੱਲ ਰਹੇ ਸਨ ਬਿਆਨਾਤ, ਉਹ ਤੇ ਹਾਲੇ ਵੀ ਲਲਕਾਰਾ ਮਾਰੀ ਜਾਂਦੇ ਕਿ ਜੇ ਕੋਈ ਆ ਗਿਆ ਤੇ ਇਹ ਗੱਲ ਗਾਂਹ ਤੱਕ ਵੀ ਜਾਊਗੀ।
ਆਹੋ, ਹੋਰ ਵਧਾ ਦੇਣੇ ਆ।
ਉਹ ਤੇ ਕਹਿੰਦੇ ਕਿ ਬਈ ਤੁਸੀਂ ਆਪਦੀ ਚੈੱਕ ਬੁੱਕ ਨਾਲ ਲੈ ਕੇ ਆਓ, ਫੇਰ ਵੇਖੋ ਤਮਾਸ਼ਾ, ਚੈੱਕ ਭਰਾਏ ਜਾਣਗੇ ਉੱਥੇ।
ਜੀ। ਹੂੰ ਇਹ ਸਰਪੰਚੀ ਸਰਪੰਚੀ ਤਾਂ ਅੱਗੇ ਹੀ ਟੱਪ ਗਈਆਂ ਗੱਲਾਂ ਜਿਵੇਂ, ਹੈ ਨਾ?
ਨਹੀਂ, ਸਰਪੰਚੀ ਤੇ ਹੁਣ ਜਿੱਦਾਂ ਕਹਿ ਲਓ ਕਿ ਇਸ ਤਰ੍ਹਾਂ ਦਾ ਸਵਾਲ ਖੜਾ ਕਰ ਗਈ ਕਿ ਕੱਲ ਨੂੰ ਕੋਈ ਹੋ ਸਕਦਾ ਕਵੇ ਕਿ ਸੌ ਕਰੋੜ ਰੁਪਈਆ ਚੁੱਕੋ ਤੇ ਮੈਨੂੰ ਹਲਕੇ ਦਾ ਐਮਐਲਏ ਬਣਾ ਦਿਓ, ਆਹ ਚੱਕੋ ਸੌ ਕਰੋੜ।
ਹਾਂ, ਸਹੀ ਗੱਲ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਤਾਂ ਦੌਲਤਮੰਦ ਤੇ ਉਹ ਕਹਿੰਦੇ ਨਾ ਕਿ ਚੇਤੇ ਰੱਖੀ ਉੱਚੇ ਉੱਚਿਆਂ ਤੋਂ ਹੋਰ ਨੇ।
ਹੂੰ ਹੂੰ ਜੀ
ਸੋ ਗੱਲ ਇਹ ਆ ਕਿ ਉੱਚੇ ਤੇ ਉੱਚਿਆਂ ਤੋਂ ਪਏ ਨੇ, ਸਿਰੇ ਦੇ ਪਏ ਨੇ, ਤਾਂ ਉਹ ਤਾਂ ਕੋਈ ਵੀ ਪੰਡ ਰੁਪਈਆਂ ਦੀ ਸਾਹਮਣੇ ਰੱਖ ਸਕਦਾ ਕਿ ਵੋਟਾਂ ਦੀ ਲੋੜ ਹੀ ਨਹੀਂ ਹੈ ਸਰ, ਕਿ ਚੱਕੋ ਤੇ ਸਾਨੂੰ ਬਣਾ ਦਿਓ।
ਬਿਲਕੁਲ। ਹੂੰ ਜੀ ਜੀ ਜੀ
ਇਹ ਕੀ ਚੱਲਦਾ ਪਿਆ?
ਹੂੰ
ਅੱਛਾ, ਕਾਇਦੇ ਦੇ ਮੁਤਾਬਕ ਤੁਸੀਂ ਇਸ ਤਰ੍ਹਾਂ ਸਰਪੰਚੀ ਖਰੀਦ ਨਹੀਂ ਸਕਦੇ।
ਚਿੰਤਾਜਨਕ ਹੈ ਜੇ ਆਪਾਂ ਉਵੇਂ ਵੀ ਦੇਖੀਏ ਤਾਂ।
ਹਾਲਾਂਕਿ ਜਿੱਦਾਂ ਆਪਾਂ ਵੇਖਦੇ ਹਾਂ, ਇਹ ਕਹਿ ਦਿੱਤਾ ਜਾਂਦਾ ਕਿ ਵਿਕਾਸ ਕਾਰਜਾਂ ਵਾਸਤੇ ਜੀ ਪੈਸਾ ਦੇ ਰਹੇ ਹਾਂ। ਆਪਾਂ ਨੂੰ ਵੀ ਪਤਾ ਕਿ ਵਿਕਾਸ ਕਾਰਜ ਕਿਹੜੇ ਹੋ ਰਹੇ ਆ।
ਹੂੰ ਜੀ
ਇੱਕ ਤਰ੍ਹਾਂ ਨਾਲ ਕਹਿ ਲਓ ਕਿ ਹੁਣ ਚਾਹੇ ਉਹ ਸ਼ੌਂਕ ਆ, ਚਾਹੇ ਕੋਈ ਹੋਰ ਗੱਲਬਾਤ ਆ, ਉਹ ਪੈਸੇ ਇਸੇ ਚੱਕਰ 'ਚ ਹੀ ਦਿੱਤੇ ਜਾਂਦੇ ਆ।
ਹੂੰ ਜਾਂਦੇ ਆ, ਬਿਲਕੁਲ।
ਇੱਕ ਸਾਨੂੰ ਕਹਿ ਲਓ ਕਿ ਵੈਸੇ ਤੇ ਜੇ ਵਿਕਾਸ ਕਾਰਜ ਹੀ ਕਰਵਾਉਣੇ ਤੇ ਸਰਪੰਚੀ ਤੋਂ ਬਗੈਰ ਵੀ ਤੇ ਕਰਵਾਏ ਜਾ ਸਕਦੇ, ਕਿੱਡੀ ਕੋਈ ਗੱਲ ਆ।
ਆਹੋ, ਜਿਹੜਾ ਦੋ ਕਰੋੜ ਵੈਸੇ ਹੀ ਲਾ ਦੂਗਾ ਤਾਂ ਸਰਪੰਚ ਹੀ ਸਮਝੋ।
ਤਾਂ ਤੁਸੀਂ ਤੇ ਸਰਪੰਚ ਦੇ ਨਾਲੋਂ ਵੀ ਜ਼ਿਆਦਾ ਫਿਰ ਠੁੱਕ ਰੱਖਣਾ।
ਜੀ ਜੀ
ਪਰ ਗੱਲ ਇਹ ਆ ਕਿ ਇਹ ਮੁਕਤਸਰ ਤੋਂ ਕੰਮ ਸ਼ੁਰੂ ਹੋਇਆ ਪੈਂਤੀ ਲੱਖ ਤੋਂ।
ਹੂੰ
ਇੱਕ ਪਿੰਡ ਦੇ ਵਿੱਚ ਤੇ ਉੱਥੇ ਸ਼ਾਇਦ ਸਾਦਕ ਮੈਂ ਵੇਖਣ ਡਿਆ ਸੀਗਾ, ਸਾਦਕ ਛੇ ਸੱਤ ਹਜ਼ਾਰ ਵੋਟ ਹੋਣੀ ਆ।
ਜੀ ਹੂੰ
ਤਾਂ ਸਾਦਕ ਦੇ ਵਿੱਚ ਤੇ ਇੱਕ ਸੱਜਣ ਕਹਿਣ ਡਿਆ ਕਿ ਮੇਰੇ ਤੋਂ ਤਿੰਨ ਕਿੱਲੇ ਪੈਲੀ ਲੈ ਲਓ ਸਿੱਧੀ, ਲਓ ਉਹ ਕਿੰਨੇ ਦੀ ਹੈ?
ਹੂੰ
ਉਹ ਕਹਿੰਦਾ ਸਾਰਾ ਕੁਝ ਤੁਸੀਂ ਛੱਡੋ, ਤਿੰਨ ਕਿੱਲੇ ਮੇਰੀ ਜ਼ਮੀਨ ਲਓ।
ਸਹੀ ਗੱਲ ਹੈ। ਹੂੰ
ਹੱਦ ਹੋ ਗਈ ਆ।
ਪਤਾ ਨਹੀਂ ਜੀ ਲੋਕਾਂ ਨੂੰ ਕੀ ਹੋਇਆ ਪਿਆ, ਐਡਾ ਕਿਹੜਾ ਸ਼ੌਂਕ ਹੈ।
ਇਹ ਭਾਈ ਕਿੱਥੋਂ ਪੈਸੇ ਕੱਢ ਰਹੇ ਆ? ਆ ਗਹਿਰੀ ਬੁੱਟਰ ਦੇ ਵਿੱਚ ਵੀ ਕਹਿੰਦੇ ਆ ਕਿ ਇਸੇ ਤਰ੍ਹਾਂ ਇੱਕ ਕੰਮ ਚੱਲਣ ਡਿਆ, ਉੱਥੇ ਵੀ ਤਗੜਾ।
ਜੀ।
ਮਤਲਬ ਕਿ ਇਹ ਵੈਸੇ ਤੇ ਜੇ ਤੁਸੀਂ ਵੇਖੋਗੇ ਤੇ ਪਹਿਲਾਂ ਵੀ ਇਸ ਤਰ੍ਹਾਂ ਕੰਮ ਚੱਲਦਾ ਰਿਹਾ, ਪੈਸੇ ਦਿੱਤੇ ਜਾਂਦੇ ਆ।
ਹੂੰ ਹੂੰ ਹੂੰ
ਮੈਨੂੰ ਯਾਦ ਹੈ ਕਿ ਸ਼ਾਇਦ ਪਿਛਲੇ ਤੋਂ ਪਿਛਲੇ ਇਲੈਕਸ਼ਨ ਦੇ ਵਿੱਚ ਸਾਡੇ ਗੁਆਂਢ ਪਿੰਡ 'ਚ ਵੀ ਇਸ ਤਰ੍ਹਾਂ ਹੋਇਆ ਸੀਗਾ।
ਜੀ।
ਤਾਂ ਪੈਸੇ ਕਿਤੇ ਤੇ ਗੁਰੂ ਘਰ ਨੂੰ ਦੇ ਦਿੱਤੇ ਜਾਂਦੇ ਆ, ਕਿਤੇ ਕੋਈ ਕਮੇਟੀ ਵਗੈਰਾ ਜਿਹੜੀ ਸਾਂਝੀ ਬਣਾ ਕੇ ਤੇ ਉਹਨਾਂ ਨੂੰ ਦੇ ਦਿੱਤੇ ਜਾਂਦੇ ਕਿ ਤੁਸੀਂ ਜਿੱਥੇ ਲਾਉਣੇ ਆ ਲਾ ਲਓ।
ਜੀ ਲਾ ਲਓ, ਬਿਲਕੁਲ।
ਪਰ ਇੰਨਾ ਪੈਸਾ ਲਾ ਕੇ ਉਹ ਪੈਸਾ ਮਤਲਬ ਕਿ ਸਿੱਧਾ ਜੇ ਤੁਸੀਂ ਇਮਾਨਦਾਰੀ ਦੇ ਨਾਲ ਚੱਲਣਾ ਹੈ ਤਾਂ ਇੰਨਾ ਪੈਸਾ ਵਾਪਸ ਕਿਵੇਂ ਆਏਗਾ?
ਜੀ।
ਯਾਨੀ ਇਹਦਾ ਮਤਲਬ ਹੈ ਕਿ ਸਰਪੰਚੀ ਕਰਨੀ ਆ, ਉਹ ਜਿਵੇਂ ਕਹਿੰਦੇ ਨਾ ਕੁੱਲੀ 'ਚ ਭਾਵੇਂ ਕੱਖ ਨਾ ਰਹੇ, ਪਰ ਇੱਥੇ ਤੇ ਕੁੱਲੀ 'ਚ ਵੀ ਸਭ ਕੁਝ ਹੈ।
ਹੂੰ ਘੱਟ ਘਾਟੇ ਦੀ ਸਰਪੰਚੀ, ਹਾਂ ਬਿਲਕੁਲ।
ਤਾਂ ਬਈ ਬੜਾ ਮੈਂ ਤੇ ਹੈਰਾਨ ਆ ਕਿ ਪੰਜਾਬ ਦੇ ਵਿੱਚ ਕੀ ਕੁਝ ਚੱਲ ਰਿਹਾ। ਪਰ ਮੇਰੇ ਖਿਆਲ ਦੇ ਨਾਲ ਇੱਕ ਹੋਰ ਪੱਖ ਤੋਂ ਵੀ ਸੋਚਣ ਦੀ ਜ਼ਰੂਰਤ ਹੈ ਸਾਹਿਬ।
ਹੂੰ
ਇਹ ਜ਼ਿਆਦਾਤਰ ਤੇ ਕਿਸਾਨ ਨੇ ਨਾ,
ਜੀ।
ਇਹ ਜ਼ਿਆਦਾਤਰ ਕਿਸਾਨ ਹੈ।
ਖੇਤੀ ਕਿੱਤੇ ਨਾਲ ਜੁੜੇ ਹੋਏ ਲੋਕ ਪਿੰਡਾਂ ਦੇ।
ਹੋ ਸਕਦਾ ਧਰਨਿਆਂ ਤੇ ਬੈਠ ਕੇ ਮੰਗ ਵੀ ਕਰਦੇ ਹੋਣ ਕਿ ਸਾਨੂੰ ਆਹ ਮੁਫਤ ਦਿਓ, ਸਾਨੂੰ ਆਹ ਮੁਫਤ ਦਿਓ।
ਜੀ ਜੀ।
ਤਾਂ ਸਭ ਤੋਂ ਪਹਿਲਾਂ ਤੇ ਇਹਨਾਂ ਦੀਆਂ, ਅੱਛਾ ਹੋ ਸਕਦਾ ਇਹਨਾਂ ਚੋਂ ਕਈ ਵੀਹ ਬਾਈ ਰੁਪਏ ਸਿਲੰਡਰ ਦੀ ਸਬਸਿਡੀ ਵੀ ਲੈਂਦੇ ਹੋਣ ਰਸੋਈ ਦੀ।
ਹੋ ਸਕਦਾ ਜੀ।
ਸਭ ਤੋਂ ਪਹਿਲਾਂ ਤੇ ਇਹਨਾਂ ਨੂੰ ਪੰਜਾਬ ਦੇ ਹਿੱਤ 'ਚ ਵਿਕਾਸ ਕਾਰਜ ਤੇ ਜਿਹੜੇ ਤੁਸੀਂ ਕਰਨੇ ਆ ਸੋ ਕਰੀ ਜਾਣੇ ਆ। ਪਹਿਲੀ ਗੱਲ ਤੇ ਜਿਹੜੇ ਇਹ ਪੈਸੇ ਲੈ ਕੇ ਬਣ ਰਹੇ ਆ ਜਾਂ ਆਫਰ ਕਰ ਰਹੇ ਆ, ਹੱਥ ਜੋੜ ਕੇ ਮੇਰੀ ਅਪੀਲ ਹੈ ਕਿ ਸਾਰਾ ਕੁਝ ਪਹਿਲਾਂ ਤੇ ਤੁਸੀਂ ਇਹ ਛੱਡੋ।
ਹੂੰ ਜੀ।
ਇਹ ਵੀ ਪੰਜਾਬ ਦੇ ਹਿੱਤਕਾਰੀ ਆ, ਕਿਸੇ ਗਰੀਬ ਦੇ ਮੂੰਹ ਨੂੰ ਚਲਾ ਜਾਏਗਾ, ਤੁਹਾਨੂੰ ਤੇ ਕੋਈ ਕਸਰ ਹੀ ਨਹੀਂ ਹੈਗੀ।
ਬਿਲਕੁਲ। ਹੂੰ ਜੀ।
ਜਿਹੜਾ ਸਭ ਵੀਹ ਲੱਖ ਰੁਪਈਆ ਵੀ ਦੇ ਰਿਹਾ ਹੈ, ਫਰਜ਼ ਕਰੋ ਵੀਹ ਲੱਖ ਰੁਪਏ ਦੀ ਵੀ ਆਫਰ ਕਰ ਰਿਹਾ, ਇਹਦਾ ਮਤਲਬ ਹੈ ਕਿ ਉਹਦੇ ਕੋਲ ਅੱਛਾ ਖਾਸਾ ਧਨ ਹੈ, ਤਾਂ ਫਿਰ ਮੁਫਤਖੋਰੀ ਤੇ ਉਹ ਵੀ ਕਰ ਰਿਹਾ।
ਹੈ ਬਿਲਕੁਲ। ਹੂੰ
ਮੇਰੇ ਖਿਆਲ ਦੇ ਨਾਲ ਤੇ ਕਿਸਾਨ ਯੂਨੀਅਨਾਂ ਨੂੰ ਬੋਲਣਾ ਚਾਹੀਦਾ ਇਹਦੇ ਤੇ ਕਿ ਭਾਈ ਉੱਦਾਂ ਸਰਪੰਚ ਦੀ ਤੁਸੀਂ ਨਾਲ ਪੂਛ ਲਵਾਉਣ ਵਾਸਤੇ ਤੇ ਰੱਸੇ ਤੜਾਉਣ ਡਏ ਜੇ, ਕੋਈ ਕਰੋੜ ਚੱਕੀ ਫਿਰਦਾ, ਦੋ ਕਰੋੜ।
ਜੀ ਜੀ ਜੀ। ਬਿਲਕੁਲ।
ਸਭ ਤੋਂ ਪਹਿਲਾਂ ਤੇ ਆਤਮਾ ਜੀ ਦਾ ਸਾਰਾ ਕੁਝ ਕੱਟਣਾ ਚਾਹੀਦਾ।
ਜੀ ਜੀ।
ਇਹ ਇਹਨਾਂ ਨੂੰ ਕਾਹਦੀਆਂ ਰਿਆਇਤਾਂ ਜਿਨ੍ਹਾਂ ਦੇ ਕੋਲ ਇਹਨਾਂ ਤਾਂ ਰਿਆਇਤ ਜਿਹੜੀ ਹੈ ਉਹ ਗਰੀਬ ਕਿਸਾਨ ਨੂੰ ਮਿਲਣੀ ਚਾਹੀਦੀ ਹੈ, ਭੂਮੀਹੀਣ ਕਿਸਾਨ ਨੂੰ ਮਿਲਣੀ ਚਾਹੀਦੀ ਹੈ, ਥੋੜੀ ਭੂਮੀ ਵਾਲੇ ਨੂੰ ਮਿਲਣੀ ਚਾਹੀਦੀ ਹੈ ਸਰ, ਦੱਬ ਕੇ ਮਿਲਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ। ਜਿਹੜਾ ਲੋੜਵੰਦ ਹੈ, ਬਿਲਕੁਲ ਜੀ। ਹੂੰ
ਤਾਂ ਕਹਿਣ ਦਾ ਮਤਲਬ ਮੈਂ ਹੈਰਾਨ ਹਾਂ ਇਸ ਗੱਲ ਤੋਂ ਸਾਹਿਬ ਕਿ ਦੋ ਦੋ ਕਰੋੜ ਚੁੱਕੀ ਬੈਠੇ ਆ ਜਿਹੜੇ, ਜਾਂ ਉਹ ਕਹਿੰਦੇ ਕਿ ਹੋਰ ਵੀ ਪੱਟ ਤੇ ਥਾਪੀ ਮਾਰ ਕੇ, ਤਾਂ ਫਿਰ ਉਹਨਾਂ ਕੋਲ ਤੇ ਕਹਿ ਲਓ ਕਿ ਬਈ ਉਹ ਤੇ ਧੰਨਾ ਸੇਠ ਨੇ ਪਿੰਡ ਦੇ ਵਿੱਚ, ਉਹਨਾਂ ਨੂੰ ਤਾਂ ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ।
ਜੀ। ਹੂੰ ਜੀ। ਧੰਨਾ ਸੇਠ ਨੇ, ਬਿਲਕੁਲ ਜੀ।
ਤਾਂ ਫਿਰ ਉਹਨਾਂ ਦੀਆਂ ਜਿਹੜੀਆਂ ਸਹੂਲਤਾਂ ਵਗੈਰਾ ਜਿਹੜੀਆਂ ਆਹ ਗਰੀਬਾਂ ਨੂੰ ਦਿੱਤੀਆਂ ਜਾਂਦੀਆਂ ਵੈਲਫੇਅਰ ਵਾਸਤੇ, ਤਾਂ ਸਭ ਤੋਂ ਪਹਿਲਾਂ ਤੇ ਇਹ ਇਹਨਾਂ ਤੋਂ ਲਿਖਾਓ ਪਿੰਡ ਵਾਲਿਓ ਕਿ ਬਈ ਆਹ ਛੱਡੋ ਪਹਿਲਾਂ ਤੇ ਸਭ ਤੋਂ।
ਹੂੰ ਸਹੀ ਗੱਲ ਜੀ। ਆਓ, ਜੇ ਦੋ ਕਰੋੜ ਦੇ ਰਹੇ ਹੋ ਤੇ ਇਹ ਵੀ ਭਾਈ ਦਾਨ ਕਰੋ, ਕਿਸੇ ਹੋਰ ਨੂੰ ਦੇ ਦਿਓ ਸਹੂਲਤਾਂ। ਇੱਧਰ ਤਰਸੇਮ ਭੁੱਲਰ ਜੀ ਕਹਿ ਰਹੇ ਕੱਲ੍ਹ ਸਾਡੇ ਪਿੰਡ ਸਹਿਮਤੀ ਹੁੰਦੀ ਹੁੰਦੀ ਕਹਿੰਦੇ ਰਹਿ ਗਈ ਭਾਈ, ਕੋਈ ਨਾ ਕੋਈ ਮਾੜਾ ਮੋਟਾ ਰੌਲਾ ਪੈ ਗਿਆ। ਰਵੀ ਮਹਿਤਾ ਜੀ ਕਹਿ ਰਹੇ ਨੇ ਕਿ ਹਰਿਆਣਾ ਇਲੈਕਸ਼ਨ ਬਾਰੇ ਵੀ ਗੱਲ ਕਰਿਓ।
ਇੱਧਰ ਸਾਹਿਬ ਕਾਹਲੋਂ ਜੀ ਕਹਿ ਰਹੇ ਨੇ ਕਿ ਮੇਰੀ ਬਾਈ ਸਾਲ ਦੀ ਭਤੀਜੀ ਲਿਖ ਰਹੇ ਸੀਗੇ ਕਿ ਸਰਬਸੰਮਤੀ ਦੇ ਨਾਲ ਸਰਪੰਚ ਬਣਨ ਜਾ ਰਹੀ ਹੈ, ਬਹੁਤ ਚੰਗੀ ਗੱਲ ਹੈ ਜੀ।
ਹਾਂਜੀ, ਨਹੀਂ ਚਲੋ ਉਹ ਤੇ ਦੇਖੋ ਗੱਲ ਵਧੀਆ, ਸਭ ਤੋਂ ਬੈਸਟ ਆ ਸਰਬਸੰਮਤੀ।
ਜੀ।
ਤੇ ਸਾਡੇ ਪਿੰਡ ਵੇਖ ਲਓ ਬਣਾਉ ਬਣਾਉਂਦੇ ਰਹੇ, ਸਰਬਸੰਮਤੀ ਹੁੰਦੀ ਸੀ, ਬੰਦਾ ਬਣਿਆ ਹੀ ਨਹੀਂ। ਵੇਖ ਲਓ ਕਿੱਥੇ ਦੋ ਦੋ ਕਰੋੜ ਚੁੱਕੀ ਹੈ, ਤੇ ਸਾਰੇ ਪਿੰਡ ਨੇ ਜ਼ੋਰ ਲਾ ਲਿਆ।
ਹੂੰ ਹੂੰ। ਜੀ ਜੀ।
ਉਹ ਸਾਡਾ ਕਹਿ ਲਓ ਕਿ ਥੋੜ੍ਹਾ ਜਿਹਾ ਫਰਕ ਹੈ ਉਮਰ ਦਾ, ਸਾਥੋਂ ਵੱਡੇ ਆ ਥੋੜ੍ਹਾ ਜਿਹਾ ਕਹਿ ਲਓ, ਤੇ ਰਿਟਾਇਰ ਹੋਏ ਨੇ ਐਸੀ ਭਾਈਚਾਰੇ ਚੋਂ ਦਾ ਮੁੰਡਾ ਵੀ ਪੁਲਿਸ 'ਚ ਆ ਤੇ ਬੜਾ ਅੱਛਾ ਪਰਿਵਾਰ ਆ।
ਜੀ ਜੀ ਜੀ। ਬਿਲਕੁਲ।
ਸਹਿਮਤੀ ਬਣ ਗਈ, ਨਹੀਂ ਸਾਰਿਆਂ ਨਾਲ ਬਣਦੀ ਐ, ਮੁੜ ਕੇ ਵਿਗੜਦੀ ਫਿਰੂਗੀ।
ਸਹੀ ਹੈ, ਇਹ ਵੀ ਸਿਆਣਾ ਬੰਦਾ ਇਹ ਵੀ ਸੋਚਦਾ ਨਾ ਜੀ ਵਿਗਾੜੋ ਨਾ ਕਿਸੇ ਨਾਲ।
ਮਤਲਬ ਕਿ ਐਸੇ ਵੀ ਬੰਦੇ ਹੈਗੇ ਆ ਜਿਨ੍ਹਾਂ ਨੂੰ ਮਤਲਬ ਕਿ ਸਰਪੰਚੀ ਕਹਿ ਲਓ ਕਿ ਘਰੇ ਆ ਕੇ ਮਿਲੀ ਹੈ, ਤਾਂ ਉਹਨਾਂ ਨੇ ਕਿਹਾ ਕਿ ਨਹੀਂ ਯਾਰ ਆਪਾਂ ਨਹੀਂ ਕਰਨੀ।
ਹਾਂ ਜੀ ਜੀ।
ਤੇ ਕਈ ਹੁਣ ਉਸ ਸਰਪੰਚੀ ਨੂੰ ਧੱਕ ਕੇ ਘਰੇ ਵਾੜਨ ਵਾਸਤੇ, ਤੇ ਤੁਸੀਂ ਵੇਖ ਲਓ ਕਿ ਯਾਰ ਦੋ ਕਰੋੜ ਰੁਪਈਆ ਜੇ ਸੌ ਸੌ ਦੇ ਨੋਟ ਹੋਣ ਤੇ ਕਿੱਡਾ ਵੱਡਾ ਢਿੱਗ ਬਣ ਜਾਣਾ ਆ, ਕਿੱਡਾ ਵੱਡਾ ਢੇਰ ਬਣ ਜਾਏਗਾ।
ਪੈਸਾ ਦੇ ਰਹੇ, ਪੈਸਾ ਬਾਹਰ ਕੱਢ ਰਹੇ ਹੈ। ਹੂੰ, ਬਿਲਕੁਲ ਜੀ।
ਤੇ ਖੈਰ ਇਹ ਸਭ ਕੁਝ ਹੈ, ਸਭ ਚੱਲਦਾ ਇੱਥੇ। ਜੇ ਆਪਾਂ ਵੇਖੀਏ ਹੁਣ ਇੱਕ ਸਵਾਲ ਇਹ ਵੀ ਆਪਾਂ ਨੂੰ ਆਉਂਦਾ ਹੈ ਕਿ ਫਿਰ ਆਮ ਬੰਦਾ ਯਾਰ ਕਿਵੇਂ ਇਲੈਕਸ਼ਨ ਲੜੇਗਾ? ਤੇ ਆਮ ਬੰਦਾ ਤੇ ਅੱਗੇ ਨਹੀਂ ਇਲੈਕਸ਼ਨ ਲੜਦਾ ਸਾਹਿਬ।
ਲੜਦਾ ਹੀ ਨਹੀਂ, ਬਿਲਕੁਲ ਜੀ।
ਐਸੀ ਭਾਈਚਾਰੇ 'ਚ ਵੀ ਤੁਸੀਂ ਇਹ ਦੇਖੋ ਗਾਂਹ ਉਹ ਬੰਦੇ ਖਲੋਤੇ ਨੇ ਜਾਂ ਤਾਂ ਜਿਹੜੇ ਆਪ ਆਪਣੇ ਪੈਰਾਂ ਤੇ ਖਲੋਤੇ ਆ, ਦਮ ਹੈ ਉਹਨਾਂ ਦੇ ਵਿੱਚ, ਤੇ ਜਾਂ ਜਾਂ ਉਹ ਖਿਲਾਰੇ ਗਏ ਨੇ ਜਿਨ੍ਹਾਂ ਦੇ ਪਿੱਛੇ, ਹਾਂਜੀ ਬਿਲਕੁਲ, ਜਿਨ੍ਹਾਂ ਦੇ ਪਿੱਛੇ ਸਿਆਸੀ ਧਿਰਾਂ ਹੈ, ਪੈਸਾ ਧੇਲਾ ਲਾਉਣ ਵਾਲੀਆਂ।
ਹੂੰ। ਖਲੋਤੇ ਆ ਜੀ। ਖਿਲਾਰੇ ਗਏ ਜਿਨ੍ਹਾਂ ਦਾ ਮਗਰ ਸਰਪੰਚੀ ਹੋਰ ਕਰਨੀ ਕਿਸੇ ਨੇ।
ਸੋ ਇਹ ਆਮ ਬੰਦੇ ਦੀ ਖੇਡ ਤੇ ਹੈ ਹੀ ਨਹੀਂ ਹੈ ਸਾਹਿਬ।
ਜੀ ਜੀ ਜੀ।
ਆਮ ਬੰਦਾ ਤੇ ਖੀਰਿਆਂ ਦਾ ਹੀ ਕਰਜ਼ਾਈ ਹੋ ਜਾਂਦਾ, ਖੀ ਖੀਰੇ ਹੀ ਇੰਨੇ ਖਾ ਜਾਂਦੇ ਲੋਕ ਤੇ ਖੀਰਿਆਂ ਦਾ ਕਰਜ਼ਾ ਹੀ ਨਹੀਂ ਲਹਿੰਦਾ ਛੇ ਮਹੀਨੇ।
ਸਹੀ ਗੱਲ ਹੈ, ਸਹੀ ਗੱਲ ਹੈ, ਬਿਲਕੁਲ ਜੀ ਬਿਲਕੁਲ। ਮਨਜੀਤ ਸਿੰਘ ਜੀ ਕਹਿ ਰਹੇ ਨੇ ਇੱਧਰ ਕਿ ਚੋਣ ਕਮਿਸ਼ਨ ਕਿਉਂ ਨਹੀਂ ਪਈ ਬੋਲ ਰਿਹਾ ਸਰਪੰਚੀ ਦੀਆਂ ਜਿਹੜੀਆਂ ਬੋਲੀਆਂ ਲੱਗ ਰਹੀਆਂ ਨੇ।
ਨਹੀਂ ਬੋਲਣਾ ਚਾਹੀਦਾ ਸਾਹਿਬ, ਮੈਂ ਇਸ ਹੱਕ ਦੇ ਵਿੱਚ ਹਾਂ ਕਿ ਬੋਲਣਾ ਚਾਹੀਦਾ।
ਜੀ।
ਤੇ ਖਰੀਦੀ ਜਾ ਰਹੀ ਹੈ ਨਾ, ਜਦ ਕਿ ਕਾਇਦੇ ਦੇ ਵਿੱਚ ਥੋੜ੍ਹੀ ਲਿਖਿਆ ਇਸ ਤਰ੍ਹਾਂ ਤਾਂ ਕੋਈ ਵੀ ਕਹੇਗਾ ਕਿ ਕੱਲ੍ਹ ਨੂੰ ਕੋਈ ਕਹੇ ਕਿ ਹਜ਼ਾਰ ਕਰੋੜ ਰੁਪਈਆ ਲੈ ਲਓ ਜੀ ਮੇਰੇ ਤੋਂ, ਪੰਜ ਹਜ਼ਾਰ ਕਰੋੜ ਲੈ ਲਓ, ਪੈਸੇ ਤਾਂ ਬਹੁਤ ਪਏ ਲੋਕਾਂ ਕੋਲ, ਕਿ ਮੈਨੂੰ ਪ੍ਰਧਾਨ ਮੰਤਰੀ ਬਣਾ ਦਿਓ ਸਰ।
ਹੂੰ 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 ਹੂੰ। ਜੀ ਜੀ। ਹੂੰ।
ਠੀਕ ਹੈ ਨਾ ਜੀ?
ਬਿਲਕੁਲ। ਰਜਿੰਦਰ ਜੀ ਦੱਸ ਰਹੇ ਕਿ ਕਲਾਨੌਰ ਕਸਬੇ ਦੀ ਪੰਚਾਇਤੀ ਦੀ ਕਰੀਬ ਪੱਚੀ ਸੌ ਏਕੜ ਜ਼ਮੀਨ ਹੈ ਜੀ, ਪੰਚਾਇਤਾਂ ਕਹਿੰਦੇ ਚਾਰ ਹੋ ਗਈਆਂ ਨੇ ਉੱਥੇ।
ਕਿੱਥੇ ਜੀ?
ਕਲਾਨੌਰ ਦੱਸ ਰਹੇ ਨੇ।
ਕਲਾਨੌਰ। ਹਾਂ ਕਲਾਨੌਰ ਤੇ ਠੀਕ ਹੈ, ਤਗੜਾ ਜੀ,
ਜੀ ਜੀ ਜੀ। ਹੂੰ ਹੂੰ। ਬਿਲਕੁਲ। ਲਓ ਜੀ ਮਿੰਟੂ ਜੀ, ਪੰਚਾਇਤੀ ਚੋਣਾਂ ਦਾ ਹੁਣ ਵੇਖਦੇ ਹਾਂ, ਜੇ ਤਾਂ ਰੱਦ ਨਹੀਂ ਹੁੰਦੀਆਂ ਤੇ ਫਿਰ ਇਹ ਸਰਗਰਮੀ ਚੱਲਦੀ ਰਹਿਣੀ ਹੈ।
ਚੱਲਦੀ ਰਹਿਣੀ ਜੀ।
ਉੱਧਰੋਂ ਹੁਣ ਕੀ ਖਬਰ ਆਉਂਦੀ ਹੈ ਫਿਰ ਆਪਾਂ ਉਹਦਾ ਇੰਤਜ਼ਾਰ ਕਰਦੇ ਹਾਂ।
ਹਾਂਜੀ।